ਜੀ ਦੇਖੋ, ਆਹ ਗਲਾ ਇਦਾਂ ਦਾ ਬਣ ਕੇ ਆਪਣਾ ਬਿਲਕੁਲ ਰੈਡੀ ਹੋ ਗਿਆ। ਆਹ ਲੁੱਕ ਦੇ ਵਿੱਚ ਗਲਾ ਆਇਆ ਦੇਖੋ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੁੜਤੇ ਤੋਂ ਨਾਪ ਲੈ ਕੇ ਉਹਦੀ ਕੱਟਿੰਗ ਦੱਸਾਂਗੇ। ਇੱਕ ਬੀ ਨੈਕ ਗਲੇ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਉਹਦੀ ਕੱਟਿੰਗ ਕਰਨੀ ਆ, ਕਿਉਂਕਿ ਬੀ ਨੈਕ ਗਲਾ ਅੱਜਕੱਲ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਗਲਾ ਦਿਖਾਵਾਂਗੇ ਵੀ ਗਲਾ ਕਿੱਦਾਂ ਦਾਗਾ ਤੇ ਉਹਦੀ ਕੱਟਿੰਗ ਕਿਸ ਤਰ੍ਹਾਂ ਕਰਨੀ ਹੈਗੀ। ਹੁਣ ਆਪਾਂ ਤੁਹਾਨੂੰ ਪਹਿਲਾਂ ਗਲਾ ਦਿਖਾਵਾਂਗੇ। ਦੇਖੋ, ਜਿਵੇਂ ਆਹ ਸੂਟ ਬਣਾਇਆ ਹੋਇਆ ਆਪਾਂ ਨੇ ਸੂਟ ਦੇ, ਪਰ ਆਪਾਂ ਨੇ ਕੁੜਤੇ ਦੀ ਕੱਟਿੰਗ ਕਰਨੀ ਆ ਜੋ ਲੂਜ਼ ਫਿਟਿੰਗ ਦੇ ਵਿੱਚ ਹੋਊਗਾ, ਪਰ ਜਿਹੜਾ ਨੈਕ ਹੋਊਗਾ ਉਹ ਇਸ ਤਰ੍ਹਾਂ ਬੀ ਦੇ ਵਿੱਚ ਬਣਾਵਾਂਗੇ, ਇਸ ਤਰ੍ਹਾਂ ਲੇਸ ਪਾ ਕੇ ਤੇ ਸੈਂਟਰ ਦੇ ਵਿੱਚ ਉਹਦੇ ਕੱਪੜਾ ਪਾਵਾਂਗੇ। ਹਾਂਜੀ, ਜਿਹੜਾ ਆਪਾਂ ਨੇ ਆਹ ਕੱਪੜਾ ਪਾਇਆ ਹੈ, ਇਹਦੇ ਵਿੱਚ ਆਪਾਂ ਪਿੰਟੈਕਸ ਪਾ ਕੇ ਵੀ ਪਾ ਸਕਦੇ ਹਾਂ, ਇਦਾਂ ਪਲੇਨ ਵੀ ਰੱਖ ਸਕਦੇ ਹਾਂ। ਤੁਸੀਂ ਫੈਂਸੀ ਤੌਰ ਤੇ ਇਹਦੇ ਵਿੱਚ ਕੋਈ ਬਟਨ ਵਗੈਰਾ ਵੀ ਲਗਾ ਸਕਦੇ ਹੋ, ਪਰ ਨੈਕ ਆਪਾਂ ਤੁਹਾਨੂੰ ਇਸ ਤਰ੍ਹਾਂ ਬੀ ਦੇ ਵਿੱਚ ਉਹਦੀ ਕੱਟਿੰਗ ਕਰਨੀ ਦੱਸਾਂਗੇ, ਕਿਸ ਤਰ੍ਹਾਂ ਤੁਸੀਂ ਕੱਟਿੰਗ ਕਰਨੀ ਆ। ਹੁਣ ਆਪਾਂ ਕੱਟਿੰਗ ਸ਼ੁਰੂ ਕਰਨ ਲੱਗੇ ਆਂਗੇ। ਦੇਖੋ, ਆਪਣੇ ਕੋਲ ਇਹ ਕੁੜਤਾ ਗਾ ਜਿਹੜਾ ਸਟਿਚ ਕੀਤਾ ਹੋਇਆਗਾ, ਨਾਪ ਬਿਲਕੁਲ ਪੂਰਾ ਪੂਰਾ ਗਾ। ਦੇਖੋ, ਜਦੋਂ ਵੀ ਤੁਸੀਂ ਕੋਈ ਸੂਟ ਦੀ ਫਿਟਿੰਗ ਲੈ ਕੇ ਉਹਦਾ ਕੁੜਤਾ ਰੈਡੀ ਕਰਨਾ ਤਾਂ ਤੁਸੀਂ ਕਿਸ ਤਰੀਕੇ ਨਾਲ ਲਓਗੇ। ਦੇਖੋ, ਆਮ ਆਪਣਾ ਸੂਟ ਹੁੰਦਾ ਜਿਹੜਾ ਪ੍ਰੋਪਰ ਫਿਟਿੰਗ ਦੇ ਵਿੱਚ ਹੁੰਦਾਗਾ, ਪਰ ਆਪਾਂ ਜਿਹੜਾ ਕੁੜਤਾ ਬਣਾਉਣਾ ਹੁੰਦਾ ਲੂਜ਼, ਜਿਵੇਂ ਆਪਾਂ ਆਮ ਰੈਡੀਮੇਡ ਕੁੜਤੇ ਲੈ ਲੈਂਦੇ ਆ ਉਸ ਤਰੀਕੇ ਦਾ, ਤਾਂ ਤੁਸੀਂ ਕਿੰਨੇ ਇੰਚ ਉਹਦੇ ਨੂੰ ਲੂਜ਼ ਪਾ ਸਕਦੇ ਹੋਗੇ, ਉਸੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਨਾਪ, ਤੁਸੀਂ ਕਿਸ ਤਰੀਕੇ ਨਾਲ ਉਹਦਾ ਨਾਪ ਲੈਣਾ। ਲੈਂਥ ਵਗੈਰਾ ਤੁਸੀਂ ਆਪਦੇ ਹਿਸਾਬ ਦੇ ਨਾਲ ਰੱਖ ਸਕਦੇ ਹੋ ਵੀ ਕਿੰਨੀ ਤੁਹਾਨੂੰ ਲੈਂਥ ਚਾਹੀਦੀ ਆ, ਉਸੇ ਹਿਸਾਬ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਦੇਖੋ ਇੱਕ ਵਾਰੀ ਲੈਂਥ ਦੇਖਾਂਗੇ, ਇਹਦੀ ਲੈਂਥ ਕਿੰਨੀ ਆ। ਫਿਲਹਾਲ ਇਹ ਸ਼ਾਰਟ ਦੇ ਵਿੱਚ ਆ। ਦੇਖੋ, ਇਹ ਟੂਲਿਪ ਸਲਵਾਰ ਦੇ ਨਾਲ ਆ, ਪਰ ਆਪਾਂ ਨੇ ਪਲਾਜ਼ੋ ਦੇ ਨਾਲ ਪਾਉਣਾਗਾ, ਉਹਦੀ ਲੈਂਥ ਆਪਾਂ ਥੋੜੀ ਜੀ ਲੰਬੀ ਰੱਖਾਂਗੇ, ਜਿਵੇਂ 43 ਲੈਂਥ ਰੱਖਾਂਗੇ। ਇਹ 39 ਹਾਫ ਆ ਗਈ, ਤਾਂ ਆਪਾਂ 43 ਦਾ ਨਾਪ ਲੈਂਥ ਦਾ ਲਿਖ ਲਾਂਗੇ, ਲੰਬਾਈ 43। ਹਾਂਜੀ, ਦੇਖੋ ਇਹ ਕੁੜਤਾ ਪ੍ਰੋਪਰ ਆਪਣਾ ਬਿਲਕੁਲ ਸਹੀ ਹੈਗਾ, ਨਾਪ ਆਪਾਂ ਇਹੀ ਰੱਖਾਂਗੇ। ਤੁਹਾਨੂੰ ਸੂਟ ਬਾਰੇ ਵੀ ਦੱਸਾਂਗੇ ਨਾਲ ਨਾਲ, ਤੁਸੀਂ ਸੂਟ ਤੋਂ ਕੁੜਤਾ ਕਿਸ ਤਰ੍ਹਾਂ ਬਣਾ ਸਕਦੇ ਹੋਗੇ। ਜਿਵੇਂ ਦੇਖੋ, ਆਪਣੇ ਕੋਲ ਇਹ ਆਪਾਂ ਨੇ ਨਾਰਮਲ ਦੇ ਵਿੱਚ ਮਿਣ ਰਹੇ ਹਾਂ। ਦੇਖੋ, ਉੱਪਰੋਂ 19 ਇੰਚ ਆ। ਜੇ ਕੱਪੜੇ 'ਚ ਸਟੈਚ ਨਹੀਂ ਹੈਗਾ ਤਾਂ ਤੁਸੀਂ ਹਲਕਾ ਜਿਹਾ ਸਹਾਰ ਕੇ ਵੀ ਰੱਖ ਸਕਦੇ ਹੋ। ਜਿਹੜਾ ਬਣਾਉਣ ਵਾਲਾ ਕੁੜਤਾ ਹੋਊਗਾ, ਜੇ ਉਹ ਸਟੈਚ ਨਹੀਂ ਹੈਗਾ ਤਾਂ ਤੁਹਾਨੂੰ ਉਸੇ ਤਰੀਕੇ ਨਾਲ ਲੂਜ਼ ਰੱਖਣਾ ਪਊਗਾ। ਆਮ ਨਾਰਮਲ ਦੇਖੋ 19 ਆ, ਤਾਂ ਇਹਨੂੰ ਆਪਾਂ ਹਲਕਾ ਜਿਹਾ ਲੂਜ਼ ਮਿਣਾਂਗੇ, ਤਾਂ ਖਿੱਚ ਕੇ ਮਿਣਾਂਗੇ। ਜਿਹੜਾ ਕੱਪੜਾ ਉਹ ਥੋੜਾ ਜਿਹਾ ਫਲੈਕਸੀਬਲ ਨਹੀਂ ਹੈਗਾ ਜ਼ਿਆਦਾ, ਤਾਂ ਆਪਾਂ 19.5 ਇੰਚ ਖਿੱਚ ਕੇ ਨਾਪਾਂਗੇ ਕੁੜਤੇ ਦਾ ਨਾਪ। ਇਸੇ ਤਰ੍ਹਾਂ ਹੀ ਤੁਸੀਂ ਸੂਟ ਤੋਂ ਮਿਣੋਗੇ। ਜੇ ਤੁਹਾਡਾ ਸੂਟ ਪੂਰੀ ਫਿਟਿੰਗ ਵਾਲਾਗਾ, ਮੰਨ ਲਓ ਉੱਪਰੋਂ 19 ਇੰਚ ਆ ਰਿਹਾ, ਤਾਂ ਤੁਸੀਂ ਨੇ 1 ਇੰਚ ਵੱਧ ਨਾਪ ਲੈਣਾ ਹੋਊਗਾ ਕੁੜਤਾ ਬਣਾਉਣ ਵਾਸਤੇ, ਤਾਂ 19 ਆ ਉੱਪਰੋਂ ਤਾਂ ਤੁਸੀਂ 20 ਇੰਚ ਰੱਖੋਗੇ। ਇਸੇ ਤਰੀਕੇ ਤੁਸੀਂ ਕਮਰ ਦਾ ਨਾਪ ਲੈਣਾ। ਦੇਖੋ, ਇਹਦੇ ਵਿੱਚ ਆਪਾਂ ਕੋਈ ਪਲੇਟ ਵਗੈਰਾ ਕੁਝ ਨਹੀਂ ਪਾਉਣੀ ਹੈਗੀ, ਨਾਰਮਲ ਲੂਜ਼ ਫਿਟਿੰਗ ਦੇ ਵਿੱਚ ਕੁੜਤਾ ਆਮ ਗਰਮੀਆਂ ਵਾਸਤੇ ਬਣਾ ਰਹੇ ਹਾਂ। ਦੇਖੋ, ਕਮਰ ਦੇ ਵਿੱਚੋਂ ਇਹ 17, 17.5 ਇੰਚ ਆ। ਜੇ ਤੁਹਾਡਾ ਫਿਟਿੰਗ ਵਾਲਾ ਸੂਟ ਆ ਤਾਂ ਤੁਸੀਂ 18.5, 18 ਵੀ ਰੱਖ ਸਕਦੇ ਹੋ, ਤੁਸੀਂ ਕਿੰਨਾ ਕੁ ਲੂਜ਼ ਪਹਿਨਣਾਗਾ ਉਸੇ ਤਰੀਕੇ ਨਾਲ ਤੁਸੀਂ ਨੇ ਨਾਪ ਲੈਣਾ ਹੋਊਗਾ। ਆਪਾਂ 17.5 ਇੰਚ ਹੀ ਇਹ ਕਮਰ ਦੇ ਵਿੱਚੋਂ ਰੱਖਾਂਗੇ। ਇਸੇ ਤਰ੍ਹਾਂ ਆਪਾਂ ਹਿੱਪ ਦੇ ਵਿੱਚੋਂ।
ਹਿੱਪ ਦੇਖੋ, ਇਹ ਆਪਾਂ ਨੇ ਥੋੜਾ ਜਿਹਾ ਖਿੱਚ ਕੇ ਮਿਣੀ ਆ 20 ਇੰਚ, ਪਰ ਆਪਾਂ ਇਹਦੇ ਨਾਲੋਂ ਹਾਫ ਇੰਚ ਵੱਧ ਰੱਖਣੀ ਆ ਹਿੱਪ। 20.5 ਇੰਚ ਆਪਾਂ ਹਿੱਪ ਦੇ ਵਿੱਚੋਂ ਰੱਖਾਂਗੇ, ਕਿਉਂਕਿ ਲੂਜ਼ ਫਿਟਿੰਗ ਦੇ ਵਿੱਚ ਹੀ ਬਣਾਉਣਾ ਆਪਾਂ ਨੇ। ਘੇਰਾ ਤੁਸੀਂ ਆਪਣੇ ਹਿਸਾਬ ਨਾਲ ਏ ਸ਼ੇਪ ਦੇ ਵਿੱਚ ਬਣਾਉਣਾ ਜਾਂ ਸਟ੍ਰੇਟ ਬਣਾਉਣਾ, ਉਹ ਤੁਸੀਂ ਉਸੇ ਤਰੀਕੇ ਨਾਲ ਬਣਾਵਾਂਗੇ। ਆਪਾਂ ਥੋੜਾ ਜਿਹਾ ਏ ਸ਼ੇਪ ਦੇ ਵਿੱਚ ਬਣਾਵਾਂਗੇ। ਬਾਕੀ ਆਪਾਂ ਕੱਪੜੇ ਦਾ ਪਣਾ ਦੇਖਾਂਗੇ ਵੀ ਕਿੰਨਾ ਕੱਪੜੇ ਦਾ ਪਣਾਗਾ। ਫਿਲਹਾਲ ਦੇਖੋ, ਇਹਦਾ ਘੇਰਾ ਹੈਗਾ 23 ਇੰਚ, ਹਿੱਪ ਨਾਲੋਂ ਇਹ 3 ਇੰਚ ਜ਼ਿਆਦਾ ਹੈਗਾ, ਏ ਸ਼ੇਪ ਦੇ ਵਿੱਚ ਹੀ ਹੈ ਇਹ। ਬਾਕੀ ਆਪਾਂ ਕੱਪੜਾ ਦੇਖਣਾਗਾ ਵੀ ਕਿੰਨਾ ਆਪਣਾ ਏ ਸ਼ੇਪ ਬਣ ਸਕਦਾ। ਆਪਾਂ ਵੱਧ ਤੋਂ ਵੱਧ ਏ ਸ਼ੇਪ ਦੇ ਵਿੱਚ ਕੁੜਤੇ ਨੂੰ ਬਣਾਉਣਾਗਾ। ਹੁਣ ਆਪਾਂ ਮਿਣਾਂਗੇ ਇਹਦਾ ਮੋਢਾ। ਤੁਸੀਂ ਮੋਢੇ ਨੂੰ ਕਿਸ ਤਰੀਕੇ ਨਾਲ ਮਿਣਨਾ? ਦੇਖੋ, ਜ਼ਿਆਦਾਤਰ ਤਾਂ ਇਸ ਤਰ੍ਹਾਂ ਰੇਬ ਮਿਣ ਲੈਂਦੇ ਨੇ, ਮੋਢੇ ਨੂੰ ਇਸ ਤਰੀਕੇ ਨਾਲ ਨਹੀਂ ਮਿਣਨਾ। ਜਦੋਂ ਵੀ ਤੁਸੀਂ ਮੋਢੇ ਨੂੰ ਮਿਣਦੇ ਹੋ ਤਾਂ ਤੁਸੀਂ ਇਸ ਤਰੀਕੇ ਨਾਲ ਮੋਢਾ ਮਿਣਨਾਗਾ। ਦੇਖੋ, ਬਿਲਕੁਲ ਸਿੱਧਾ 8 ਇੰਚ ਮੋਢਾ ਦੇਖੋ, 8 8.25 ਦੇ ਵਿੱਚ ਆ, ਤਾਂ ਆਪਾਂ 8.5 ਇੰਚ ਮੋਢਾ ਪਾਵਾਂਗੇ। ਤਾਂ ਆਪਾਂ ਨੇ ਬਾਜੂ ਦੀ ਲੈਂਥ ਮਿਣਨੀ ਹੈ। ਬਾਜੂ ਦੀ ਲੈਂਥ ਵੀ ਆਪਾਂ ਇੰਨੀ ਹੀ ਰੱਖਾਂਗੇ। ਦੇਖੋ, 15 15.5 ਇੰਚ ਲੈਂਥ ਆ, 15.5 ਇੰਚ ਆਪਾਂ ਲੰਬਾਈ ਮਿਣ ਲਈ। ਅੱਗੇ ਤੋਂ ਲੂਜ਼ ਰੱਖਾਂਗੇ ਹਲਕੀ ਜੀ, ਜ਼ਿਆਦਾ ਟਾਈਟ ਨਹੀਂ ਰੱਖਦੇ। 11.5 ਇੰਚ ਬਾਜੂ ਅੱਗੇ ਤੋਂ ਖੁੱਲੀ ਆ, ਤਾਂ ਆਪਾਂ 11.5 ਇੰਚ ਹੀ ਰੱਖਾਂਗੇ। ਦੇਖੋ, ਇਹਦਾ ਸ਼ੋਲਡਰ ਮਿਣਨ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹਦਾ ਗਲਾ ਬਹੁਤ ਛੋਟਾ ਪਹਿਲਾਂ ਹੀ ਪਾਇਆ ਹੋਇਆ। ਉਹ ਤੁਹਾਨੂੰ ਦੱਸਾਂਗੇ ਵੀ ਬੀ ਨੈਕ ਦੇ ਵਿੱਚ ਤੁਸੀਂ ਸ਼ੋਲਡਰ ਆ ਜਿਹੜਾ ਕਿੰਨਾ ਪਾਉਣਾਗਾ, ਕਿਉਂਕਿ ਬੈਕ ਨੈਕ ਉਹਨਾਂ ਦੇ ਉੱਚੇ ਹੁੰਦੇ ਨੇ, ਜ਼ਿਆਦਾ ਡੀਪ ਨਹੀਂ ਹੁੰਦੇ, ਕਿਉਂਕਿ ਜਿਹੜਾ ਬੀ ਨੈਕ ਗਲਾ ਹੁੰਦਾ ਹੈਗਾ, ਕਈ ਵਾਰ ਕੀ ਹੁੰਦਾ, ਸ਼ੋਲਡਰ ਗਿਰਨ ਲੱਗ ਜਾਂਦੇ ਨੇ। ਤਾਂ ਆਪਾਂ ਨੂੰ ਬੈਕ ਨੈਕ ਉੱਚਾ ਤੇ ਚੌੜੀ ਪੱਟੀ ਵਾਲਾ, ਜਿਸ ਤਰ੍ਹਾਂ ਰੈਡੀਮੇਡ ਲੁੱਕ ਦੇ ਵਿੱਚ ਆਉਂਦਾਗਾ, ਉਸੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ ਲਗਾਉਣਾ। ਹੁਣ ਆਪਾਂ ਕੱਪੜੇ ਨੂੰ ਮਿਣਦੇ ਆਂ ਵੀ ਆਪਣਾ ਸ਼ਰਿੰਕ ਕਰਕੇ ਕੱਪੜਾ ਕਿੰਨਾ ਰਹਿ ਗਿਆ। ਔਨ ਦੇ ਵਿੱਚ ਕੱਪੜਾ ਗਾ, ਆਪਾਂ ਨੇ ਕੱਪੜਾ 1.5 ਮੀਟਰ ਲੈਤਾ ਸੀ। 1.5 ਮੀਟਰ ਦੇ ਵਿੱਚੋਂ ਆਪਾਂ ਨੇ ਇਹਨੂੰ ਡਿਪ ਕੀਤਾ, ਸ਼ਰਿੰਕ ਹੋ ਗਿਆ। ਦੇਖੋ ਇਹ ਹੁਣ ਆਪਣੇ ਕੋਲੇ ਕਿੰਨਾ ਕੱਪੜਾ ਬਚ ਗਿਆ, ਆਪਾਂ ਉਸੇ ਹਿਸਾਬ ਨਾਲ ਇਹਦੀ ਲੈਂਥ ਦੇਖਣੀ ਹੈਗੀ। ਆ ਦੇਖੋ, ਇੰਨਾ ਜ਼ਿਆਦਾ ਸ਼ਰਿੰਕ ਨਹੀਂ ਹੋਇਆ ਆਪਣਾ, 1.5 ਮੀਟਰ ਤੋਂ ਸਿਰਫ 2 ਇੰਚ ਹੀ ਘੱਟ ਹੈਗਾ, ਸਿਰਫ ਇੰਨਾ ਘੱਟ ਆ ਇਹ ਕੱਪੜਾ। ਦੇਖੋ, ਬਹੁਤ ਜ਼ਿਆਦਾ ਸ਼ਰਿੰਕ ਨਹੀਂ ਹੋਇਆ ਇਹ ਵਾਲਾ ਕੱਪੜਾ। ਤੁਸੀਂ ਜਦੋਂ ਵੀ ਕੋਈ ਕਾਟਨ ਦਾ ਕੱਪੜਾ ਲੈ ਕੇ ਬਣਾਉਣੇ ਹੋ ਤਾਂ ਉਹਨੂੰ ਇੱਕ ਵਾਰੀ ਡਿਪ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕੱਪੜਾ ਅੱਜ ਕੱਲ ਇਦਾਂ ਦਾ ਆਉਂਦਾ, ਕਈ ਵਾਰ ਤਾਂ ਸਿੱਧੇ ਲੋਟ ਵੀ ਸ਼ਰਿੰਕ ਹੁੰਦਾ ਤੇ ਕਈ ਵਾਰ ਆਡੇ ਲੋਟ ਵੀ। ਹੁਣ ਆਪਾਂ ਕੁੜਤੇ ਦੀ ਲੈਂਥ ਉਤਾਰਾਂਗੇ। ਕੁੜਤੇ ਦੀ ਲੈਂਥ ਕਿਉਂਕਿ ਆਪਾਂ ਨੇ ਨੀਚੇ ਦੇ ਸਿਲਾਈ ਲਗਾਉਣੀ ਆ, ਕੋਈ ਤਰਪਾਈ ਵਗੈਰਾ ਵਾਸਤੇ ਦੇ ਆਪਾਂ ਫੋਲਡਿੰਗ ਨਹੀਂ ਰੱਖਣੀ, ਸਿਰਫ ਆਪਾਂ 2 ਇੰਚ ਵੱਧ ਇਹਦੀ ਕਟਿੰਗ ਕਰਾਂਗੇ ਕੁੜਤੇ ਦੀ। 43 ਇੰਚ ਦੇਖੋ ਆਪਣੀ ਲੈਂਥ ਆ ਗਈ, ਤਾਂ ਆਪਾਂ 2 ਇੰਚ ਵੱਧ ਕੱਟਾਂਗੇ, 45 ਇੰਚ ਦੇ ਹਿਸਾਬ ਨਾਲ ਇਹਦੀ ਕਟਿੰਗ ਕਰ ਦੇਣੀ ਹੈਗੀ। ਨੀਚੇ ਤੋਂ ਆਪਾਂ ਬਰੀਕ ਹੀ ਫੋਲਡਿੰਗ ਰੱਖਾਂਗੇ ਇੰਚ ਦੇ ਵਿੱਚ, ਹਾਫ ਇੰਚ ਆਪਣਾ ਨੀਚੇ ਮਾਰਜਨ ਵਗੈਰਾ ਆ ਜਾਊਗਾ। ਤਾਂ ਉਸੇ ਤਰੀਕੇ ਨਾਲ ਤੁਸੀਂ ਇਹਨੂੰ ਮੇਜਰ ਕਰਕੇ ਆਪਣਾ ਕਟਿੰਗ ਕਰ ਲੈਣੀ ਹੈ। ਹੁਣ ਆਪਾਂ ਇਸ ਤਰ੍ਹਾਂ 45 ਇੰਚ ਤੋਂ ਇਹਦੀ ਕਟਿੰਗ ਕਰ ਦਾਂਗੇ। ਦੇਖੋ, 43 ਲੈਂਥ ਆ, ਤਾਂ 45 ਇੰਚ ਤੋਂ ਆਪਾਂ ਕਟਿੰਗ ਕਰ ਦਾਂਗੇ ਇਹਦੀ।
ਆਹ ਆਪਾਂ ਨੇ 45 ਇੰਚ ਦਾ ਨਿਸ਼ਾਨ ਲਗਾ ਲਿਆ। ਹੁਣ ਇਹਦੀ ਆਪਾਂ ਇੱਥੋਂ ਸਿੱਧੀ ਕਟਿੰਗ ਕਰ ਦੇਣੀ ਆ। ਦੇਖੋ, ਆਹ ਆਪਣੇ ਕੋਲੇ ਬਾਜੂ ਵਾਸਤੇ ਕੱਪੜਾ ਉਤਰ ਗਿਆ। ਹੁਣ ਜਿਹੜਾ ਇਹਦੇ ਸੈਂਟਰ ਦੇ ਵਿੱਚ ਆ, ਦੇਖੋ ਇਸ ਤਰ੍ਹਾਂ ਭੰਨ ਮਾਰਿਆ ਹੋਇਆ ਆਪਾਂ ਨੇ, ਉਹਨੂੰ ਆਪਾਂ ਉੱਥੋਂ ਕੱਟ ਕਰ ਦਾਂਗੇ। ਤੁਸੀਂ ਇੱਕ ਵਾਰ ਇਹਨੂੰ ਪ੍ਰੈਸ ਕਰਕੇ ਬਿਲਕੁਲ ਸਿੱਧਾ ਕਰ ਲੈਣਾ ਕੱਪੜੇ ਨੂੰ, ਕਿਉਂਕਿ ਵਾਸ਼ ਹੋਣ ਤੋਂ ਬਾਅਦ ਥੋੜਾ ਜਿਹਾ ਇਹ ਫਲਫੀ ਟਾਈਪ ਜੇ ਹੋ ਜਾਂਦੀ ਹੈ, ਜਿਹੜੀ ਰਿਓਨ ਹੁੰਦੀ ਹੈ ਇਹ ਬੈਠਦੀ ਨਹੀਂ ਕਈ ਵਾਰੀ। ਤਾਂ ਤੁਸੀਂ ਇਸ ਤਰ੍ਹਾਂ ਇਹਨੂੰ ਭੰਨ ਮਾਰ ਕੇ ਇਹਦੀ ਕਟਿੰਗ ਕਰ ਲਓਗੇ। ਹੁਣ ਆਪਾਂ ਸਿੰਗਲ ਸਿੰਗਲ ਪੱਲੇ ਕਰਕੇ ਇਹਨੂੰ ਫੋਲਡਿੰਗ ਕਰ ਲੈਣਾਗਾ। ਇਸ ਤਰ੍ਹਾਂ ਇਹਦੇ ਵਿੱਚ ਡਿਜ਼ਾਈਨ ਕੋਈ ਨਹੀਂ ਜਾ ਰਿਹਾ, ਦੇਖੋ ਇੱਧਰ ਉੱਧਰ ਬਿਲਕੁਲ ਇੱਕ ਨਾਲ ਦਾ ਡਿਜ਼ਾਈਨ ਹੈ ਇਹਦਾ। ਤਾਂ ਆਪਾਂ ਇਸ ਤਰ੍ਹਾਂ ਦੋਨੇ ਪੱਲਿਆਂ ਨੂੰ ਫੋਲਡਿੰਗ ਕਰਕੇ ਇੱਕ ਵਾਰ ਰੱਖ ਲਾਂਗੇ। ਦੇਖੋ ਆਪਾਂ ਨੇ, ਹਾਂਜੀ, ਪ੍ਰੈਸ ਕਰਕੇ ਦੇਖੋ ਆਪਾਂ ਨੇ ਦੋਨੋਂ ਪੱਲਿਆਂ ਨੂੰ ਰੱਖ ਲਿਆ ਇਹਦੇ ਉੱਪਰ, ਨਾਲੇ ਫਰੰਟ ਵਾਲਾ ਨਾਲੇ ਬੈਕ ਵਾਲਾ। ਇਸ ਤਰ੍ਹਾਂ ਬਿਲਕੁਲ ਸੈਟਿੰਗ ਕਰਕੇ ਆਪਾਂ ਨੇ ਰੱਖ ਲੈਣਾਗਾ। ਹੁਣ ਦੇਖੋ ਆਪਾਂ ਨੇ ਤੁਸੀਂ ਜਿਹੜਾ ਮੇਨ ਨੈਕ ਦੇ ਆਪਣੇ ਗਲੇ ਦੇ ਤੀਰੇ ਦਾ ਨਿਸ਼ਾਨ ਲਗਾਵਾਂਗੇ, ਉਹ ਤੁਸੀਂ ਕਿਸ ਤਰੀਕੇ ਨਾਲ ਲਾਉਣਾ, ਸਿਰਫ ਮੇਨ ਇਹੀ ਚੀਜ਼ ਤੇ ਜ਼ਿਆਦਾ ਧਿਆਨ ਦੇਣਾਗਾ ਜੇ ਤੁਸੀਂ ਵੀ ਨੈਕ ਦੇ ਵਿੱਚ ਇਹਦੀ ਕਟਿੰਗ ਕਰ ਰਹੇ ਹੋਗੇ। ਦੇਖੋ, ਤੁਸੀਂ ਸਭ ਤੋਂ ਪਹਿਲਾਂ ਗਲੇ ਦੀ ਚੌੜਾਈ ਦੇਖਣੀ ਹੋਊਗੀ ਵੀ ਗਲਾ ਉੱਪਰੋਂ ਕਿੰਨੇ ਇੰਚ ਚੌੜਾਈ ਦੇ ਵਿੱਚ ਪਾ ਰਹੇ ਹੋਗੇ। ਦੇਖੋ, ਜਿਵੇਂ ਆਮ ਆਪਾਂ 5.5 ਪੌਣੇ 6 ਦੇ ਵਿੱਚ ਚੌੜਾਈ ਗਲੇ ਦੀ ਰੱਖ ਦਿੰਦੇ ਆ ਵੀ ਨੈਕ ਦੇ ਵਿੱਚ, ਕਿਉਂਕਿ ਜਦੋਂ ਆਪਾਂ ਜ਼ਿਆਦਾ ਛੋਟਾ ਗਲਾ ਬਣਾ ਲੈਂਦੇ ਆ ਤਾਂ ਬਿਲਕੁਲ ਨਾਲ ਨਾਲ ਨੈਕ ਦੇ ਲੱਗਦਾ ਰਹਿੰਦਾਗਾ। ਤਾਂ ਆਪਾਂ ਨੇ ਉਸੇ ਹਿਸਾਬ ਨਾਲ ਇਹਦਾ ਕੀ ਪਾਉਣਾ ਹੋਊਗਾ, ਤੀਰਾ ਪਾਉਣਾ ਹੋਊਗਾ। ਆਮ ਤੁਸੀਂ ਜਿਵੇਂ 20-21 ਇੰਚ ਛਾਤੀ ਦੇ ਹਿਸਾਬ ਨਾਲ ਬਣਾ ਰਹੇ ਹੋਗੇ ਕੁੜਤਾ ਮੰਨ ਲਓ, ਤਾਂ ਤੁਸੀਂ ਜਿਹੜਾ ਇਹਦਾ ਤੀਰਾ ਪਾਉਣਾ ਉੱਪਰੋਂ ਤਾਂ 15 ਇੰਚ ਦੇ ਹਿਸਾਬ ਨਾਲ ਨਿਸ਼ਾਨ ਲਗਾ ਲਓਗੇ। ਹੁਣ ਦੇਖੋ, ਤੁਹਾਨੂੰ ਦੱਸਾਂਗੇ ਆਪਾਂ ਸੈਂਟਰ ਦੇ ਵਿੱਚੋਂ ਇਹ ਕਿੰਨੀ ਚੌੜਾਈ ਰਹਿ ਜੂਗੀ। ਦੇਖੋ, ਆਪਾਂ ਨੇ 15 ਇੰਚ ਤੀਰਾ ਪਾਇਆਗਾ। ਆਪਾਂ 5.5 ਪੌਣੇ 6 ਦੇ ਵਿੱਚ ਆਪਾਂ ਨੇ ਕੀ ਕਰਨਾਗਾ, ਨੈਕ ਦੀ ਚੌੜਾਈ ਰੱਖਣੀ ਆ। ਜਿਹੜਾ ਨੈਕ ਦੀ ਕਟਿੰਗ ਕਰਨੀ ਆ ਉਹ ਤੁਹਾਨੂੰ ਦੱਸਾਂਗੇ ਇੱਥੋਂ ਤੁਸੀਂ ਕਿੰਨੇ ਇੰਚ ਦੀ ਕਟਿੰਗ ਦਾ ਨਿਸ਼ਾਨ ਇੱਥੋਂ ਕਟਿੰਗ ਕਰਾਂਗੇ। ਫਿਲਹਾਲ ਆਪਾਂ ਸਭ ਤੋਂ ਪਹਿਲਾਂ 15 ਇੰਚ ਦੇਖੋ ਇਹਦੇ ਤੀਰਾ ਪਾਇਆਗਾ, ਫਿਰ ਨੀਚੇ ਨੂੰ ਆਪਾਂ ਨੇ ਨਿਸ਼ਾਨ ਲਗਾਉਣੇ ਆ। ਪ੍ਰੋਪਰ ਸ਼ਰਟ ਦੀ ਕਟਿੰਗ ਕਰਕੇ ਫਿਰ ਤੁਹਾਨੂੰ ਗਲੇ ਦੀ ਜਿਹੜੀ ਚੌੜਾਈ ਹੋਊਗੀ ਆਪਾਂ ਉਹ ਦੱਸ ਰਹੇ ਹਾਂਗੇ ਵੀ ਕਿੰਨੀ ਤੁਸੀਂ ਇੱਥੋਂ ਚੌੜਾਈ ਕਰਨੀ ਆ। ਹੁਣ ਨੀਚੇ ਤੋਂ ਬਿਲਕੁਲ ਬਰਾਬਰ ਆ, ਦੇਖੋ ਆਪਾਂ ਨੇ ਕੋਈ ਇਹਦਾ ਵੱਧ ਘੱਟ ਨਹੀਂ ਰੱਖਿਆ ਹੈਗਾ ਵੀ ਫਰੰਟ ਬੈਕ ਇਹਦੀ ਵੱਧ ਘੱਟ ਰੱਖੀ ਹੋਈ ਆ। ਆਮ ਆਪਾਂ ਦੇਖੋ 6.5 ਦਾ ਨਿਸ਼ਾਨ ਲਗਾਉਣੇ ਹੁੰਨੇ ਆ। ਜੇ ਤੁਹਾਡਾ ਗੋਲ ਆ ਰਿਹਾ ਪੱਲਾ ਇੱਥੋਂ ਦੇਖੋ ਇਸ ਤਰੀਕੇ ਨਾਲ ਤੁਸੀਂ 6.5 ਵੀ ਲਗਾ ਸਕਦੇ ਹੋ, 7 ਵੀ ਲਗਾ ਸਕਦੇ ਹੋ, ਕਿਉਂਕਿ ਇਹਦੀ ਗਲਾਈ ਆ ਜਿਹੜੀ ਉਹ ਘੱਟ ਪਊਗੀ, ਤੁਹਾਨੂੰ ਮੋਢਾ ਦੁਬਾਰਾ ਬਾਰ-ਬਾਰ ਨਹੀਂ ਛੰਟਣਾ ਪਊਗਾ। ਤਾਂ ਤੁਸੀਂ ਨੇ 7 ਇੰਚ ਤੇ ਨਿਸ਼ਾਨ ਲਗਾ ਲੈਣਾ। ਦੇਖੋ, ਆਪਾਂ 6.5 ਦਾ ਲਗਾਉਣੇ ਹੁੰਨੇ ਆ, ਪਰ ਇਹਦਾ ਆਪਾਂ 7 ਇੰਚ ਦਾ ਨਿਸ਼ਾਨ ਲਗਾਇਆ ਦੇਖੋ ਇਸ ਤਰੀਕੇ ਨਾਲ। ਹੁਣ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ। ਦੇਖੋ, 19.5 ਇੰਚ ਰੱਖਣਾ ਆਪਾਂ ਨੇ, 2 ਇੰਚ ਆਪਾਂ ਐਕਸਟਰਾ ਮਾਰਜਨ ਦੇਵਾਂਗੇ। ਆਪਾਂ ਨੇ 19.5 ਇੰਚ ਹੀ ਉੱਪਰੋਂ ਨਾਪ ਮਿਣਿਆ ਸੀ ਤਾਂ 19.5 ਰੱਖਾਂਗੇ।
ਹੁਣ ਆਪਾਂ ਨੇ ਇੱਥੋਂ 15 ਇੰਚ ਦਾ ਨਿਸ਼ਾਨ ਲਗਾਇਆ। ਆਪਾਂ ਸਾਹਮਣਾ ਜਿਹਨੂੰ ਕਹਿ ਦਿੰਨੇ ਆ, ਉਹ ਆਪਾਂ 2 ਸੂਤ ਘੱਟ ਲਗਾਵਾਂਗੇ, ਜਾਣੀ ਕਿ ਅੱਧਾ ਇੰਚ ਘੱਟ ਹੋ ਜਾਊਗਾ ਦੋਨੇ ਪੱਲਿਆਂ ਦੇ ਵਿੱਚ। 14.5 ਤੇ ਨਿਸ਼ਾਨ ਲਗਾਇਆ, ਜਿੱਥੋਂ ਆਪਾਂ ਨੇ ਪ੍ਰੋਪਰ ਗਲਾਈ ਦੇਣੀ ਹੈ, ਕਿਉਂਕਿ ਇਹਦੇ ਵਿੱਚ ਆਪਾਂ ਨੇ ਕੋਈ ਪਲੇਟ ਵਗੈਰਾ ਨਹੀਂ ਪਾਉਣੀ। ਜੇ ਆਪਾਂ ਨੇ ਪਲੇਟ ਪਾਉਣੀ ਹੁੰਦੀ ਹੈ ਤਾਂ ਪਲੇਟ ਕੀ ਕਰ ਲੈਂਦੀ ਹੈ, ਇੱਥੇ ਕਵਰ ਕਰ ਲੈਂਦੀ ਆ, ਤਾਂ ਆਪਾਂ ਪਲੇਟ ਇਹਦੇ ਵਿੱਚ ਕੋਈ ਨਹੀਂ ਪਾਉਣੀ, 2 ਸੂਤ ਘੱਟ ਲਗਾਵਾਂਗੇ। ਆਪਾਂ ਇੱਥੋਂ ਇਸ ਤਰੀਕੇ ਨਾਲ ਗਲਾਈ ਪਾ ਦੇਣੀ ਆ। ਦੇਖੋ, ਆਹ ਚੀਜ਼ ਦੀ ਆਪਣੀ ਗਲਾਈ ਆ ਗਈ ਇਸ ਤਰੀਕੇ ਨਾਲ। ਤੁਸੀਂ ਉਹੀ ਇੱਥੋਂ ਇੰਚ ਪੌਣੇ ਇੰਚ ਦੇ ਵਿੱਚ ਗਲਾਈ ਆਊਗੀ। ਆ ਦੇਖੋ, ਪੌਣੇ ਇੰਚ ਦੇ ਵਿੱਚ ਆਪਣੀ ਗਲਾਈ ਹੈ ਜਿਹੜੀ ਪਾਈ ਹੋਈ ਆ, ਤਾਂ ਉੱਪਰ ਵਾਲੇ ਨਿਸ਼ਾਨ ਨੂੰ ਬਿਲਕੁਲ ਸਿੱਧਾ ਮਿਲਾ ਦੋਗੇ। ਹੁਣ ਆਪਾਂ ਲਗਾਉਣਾਗਾ ਕਮਰ ਦਾ ਨਿਸ਼ਾਨ। ਕਮਰ ਦੇ ਵਿੱਚੋਂ ਵੀ ਆਪਾਂ ਨੇ 17.5 ਰੱਖਣਾ। ਦੇਖੋ, ਇਹਦੇ ਵਿੱਚ ਪਲੇਟ ਵਗੈਰਾ ਆਪਾਂ ਕੋਈ ਨਹੀਂ ਪਾਉਣੀ, ਤਾਂ 2 ਇੰਚ ਮਾਰਜਨ ਹੀ ਆਪਾਂ ਨੇ ਕਮਰ ਦੇ ਵਿੱਚੋਂ ਦੇਵਾਂਗੇ। ਹੁਣ ਸਾਈਡ ਸਿਲਾਈ ਦੇਖੋ ਤੁਸੀਂ ਕਿਸ ਤਰੀਕੇ ਨਾਲ ਲਗਾਉਣਾ ਨਿਸ਼ਾਨ। ਜੇ ਤੁਸੀਂ 15 ਇੰਚ ਪ੍ਰੋਪਰ ਰੈਡੀ ਰੱਖ ਰਹੇ ਹੋ ਤਾਂ ਤੁਸੀਂ 1 ਇੰਚ ਵੱਧ ਨਿਸ਼ਾਨ ਲਗਾ ਲੈਣਾ, ਕਿਉਂਕਿ ਆਪਣਾ ਹਾਫ ਇੰਚ ਸਿਲਾਈਆਂ ਦੇ ਵਿੱਚ ਵੀ ਜਾਊਗਾ ਤੇ ਹਾਫ ਇੰਚ ਆਪਣਾ ਕਈ ਵਾਰ ਮੋਢੇ ਨੂੰ ਛਾਂਟ ਪਾਉਣ ਵੇਲੇ ਵੀ ਹੋ ਜਾਂਦਾ। ਹਾਂਜੀ, ਕਈ ਵਾਰੀ ਆਪਾਂ ਆਹ ਚੀਜ਼ਾਂ ਤੋਂ ਕਨਫਿਊਜ਼ ਹੋ ਜਾਂਦੇ ਆ ਵੀ ਆਪਾਂ ਜਿਹੜਾ ਸਾਈਡ ਸਿਲਾਈ ਵਾਲਾ ਨਿਸ਼ਾਨ ਆ ਉਹ ਕਿਸ ਤਰੀਕੇ ਨਾਲ ਲਗਾਉਣਾਗਾ। ਉਹ ਹਾਈਟ ਦੇ ਹਿਸਾਬ ਨਾਲ ਲਗਾਵਾਂਗੇ। ਦੇਖੋ, ਜੇ ਹਾਈਟ ਤੁਹਾਡੀ ਛੋਟੀ ਹੈ ਤਾਂ ਤੁਸੀਂ ਨਿਸ਼ਾਨ ਘੱਟ ਲਗਾਓਗੇ, ਕਿਉਂਕਿ ਜੇ ਆਪਾਂ ਨੇ ਉਨਾ ਨਿਸ਼ਾਨ ਲਗਾਤਾ ਤਾਂ ਨੀਚੇ ਤੋਂ ਬਹੁਤ ਜ਼ਿਆਦਾ ਜਿਹੜੀ ਸ਼ਰਟ ਹੋਗੀ ਉਹ ਬੰਦ-ਬੰਦ ਜੇ ਹੋ ਜੂਗੀ, ਮੰਨ ਲਓ ਇੱਥੋਂ ਟਾਈਟ ਹੋ ਜੂਗੀ। ਹਾਈਟ ਵਾਲੇ ਦੇ ਬਿਲਕੁਲ ਸਹੀ ਆਊਗਾ, ਤਾਂ ਤੁਸੀਂ ਆਮ ਨਾਲੋਂ ਦੇਖੋ ਜੇ ਹਾਈਟ ਛੋਟੀ ਹੈ ਤਾਂ 1 ਇੰਚ ਘੱਟ ਲਗਾ ਲੈਣਾ, 15 ਇੰਚ ਤੇ ਨਿਸ਼ਾਨ ਲਗਾ ਲਓਗੇ। ਆਮ ਆਪਾਂ ਦੇਖੋ 16 ਇੰਚ ਤੇ ਨਿਸ਼ਾਨ ਲਗਾਇਆ। ਹੁਣ ਜਿਹੜੀ ਹਿੱਪ ਹੈ ਇਹਨਾਂ ਦੀ ਉਹ 20.5 ਇੰਚ ਆ, ਤਾਂ ਆਪਾਂ ਇਹ ਹਾਫ ਇੰਚ ਵੱਧ ਲਗਾ ਰਹੇ ਹਾਂ। ਦੇਖੋ, ਉਹ 20.5 ਸੀ ਤਾਂ ਆਪਾਂ 21 ਇੰਚ ਤੇ ਲਗਾਵਾਂਗੇ, ਕਿਉਂਕਿ ਲੂਜ਼ ਫਿਟਿੰਗ ਦੇ ਵਿੱਚ ਬਣਾਉਣਾ ਆਪਾਂ ਨੇ, ਬਿਲਕੁਲ ਇਹ ਜ਼ਿਆਦਾ ਟਾਈਟ ਨਹੀਂ ਬਣਾਉਣਾ। ਤਾਂ ਆਪਾਂ ਨੇ 1 ਇੰਚ ਦੇਖੋ ਇੱਥੋਂ ਮਾਰਜਨ ਲੈਤਾਗਾ। ਆਮ ਆਪਾਂ ਸੂਟਾਂ ਦੇ 1.5 ਇੰਚ ਲੈਣੇ ਹੁੰਦੇ ਆ, ਕਿਉਂਕਿ 1 ਇੰਚ ਦੇ ਤਾਂ ਲੈਤਾ, ਆਪਾਂ ਨੇ ਸਿਲਾਈ ਲਗਾਉਣੀ ਹੈ ਤੇ ਤਰਪਾਈ ਵਗੈਰਾ ਕੁਝ ਨਹੀਂ ਕਰਨੀ। ਇਹ ਸ਼ੇਪ ਦੇ ਵਿੱਚ ਬਣਾ ਰਹੇ ਆ। ਹੁਣ ਤੁਸੀਂ ਦੇਖੋ ਇਹ ਕਿੰਨਾ ਗਾ, 25 ਇੰਚ ਆ। ਦੇਖੋ, ਇਹ ਆਪਣੇ ਕੋਲੇ ਟੋਟਲ ਇਹਦਾ ਪਣਾ ਸੀਗਾ 50 ਇੰਚ ਦੇ ਵਿੱਚ, ਤਾਂ ਇਹ ਆਪਾਂ ਪੂਰਾ ਹੀ ਰੱਖਾਂਗੇ, ਕਿਉਂਕਿ ਆਪਣਾ 23 24 ਦੇ ਵਿੱਚ 23.5 ਇੰਚ ਘੇਰਾ ਇਹਦਾ ਰੈਡੀ ਰਹਿ ਜਾਊਗਾ। ਤਾਂ ਆਪਾਂ ਇੱਥੋਂ ਟੇਪਰ ਕਰ ਦਾਂਗੇ। ਦੇਖੋ, ਆਹ ਚੀਜ਼ ਤੋਂ ਤੁਸੀਂ ਨਿਸ਼ਾਨ ਕਿਸ ਤਰੀਕੇ ਨਾਲ ਲਗਾਓਗੇ ਇਹਦਾ, ਐਂਚੀ ਟੇਪ ਦੇ ਨਾਲ ਬਿਲਕੁਲ ਇੱਥੋਂ ਤੇ ਆਹ ਚੀਜ਼ ਆਪਾਂ ਬਿਲਕੁਲ ਬਾਹਰਲੀ ਸਾਈਡ ਲੈ ਕੇ ਜਾਵਾਂਗੇ ਇਸ ਤਰੀਕੇ ਨਾਲ। ਤਾਂ ਇੱਥੋਂ ਆਪਾਂ ਹਲਕਾ ਹਲਕਾ ਇੱਥੋਂ ਮਾਰਕ ਕਰ ਦਾਂਗੇ, ਬਿਲਕੁਲ ਨੀਚੇ ਤੋਂ ਨਹੀਂ ਲੈ ਕੇ ਆਉਣਾ। ਜਦੋਂ ਵੀ ਤੁਸੀਂ ਕੋਈ ਏ ਸ਼ੇਪ ਦੇ ਵਿੱਚ ਸ਼ਰਟ ਦੀ ਕਟਿੰਗ ਕਰ ਰਹੇ ਹੋ, ਇੱਥੋਂ ਨਹੀਂ ਕੱਟ ਕਰਨਾ, ਹਲਕਾ ਜਿਹਾ 3-4 ਇੰਚ ਉੱਪਰ ਛੱਡ ਕੇ ਚਾਕ ਤੱਕ ਤੁਸੀਂ ਸ਼ੇਪ ਦੇ ਦੋਗੇ ਉਹਦੀ ਕੁੜਤੇ ਦੀ। ਇੱਕੋ ਦਮ ਕੱਟ ਨਹੀਂ ਮਾਰਨਾ ਆਹ ਸਾਈਡ ਤੇ, ਤੁਸੀਂ ਇਸ ਤਰ੍ਹਾਂ ਰੇਬ ਰੇਬ ਹਲਕਾ ਹਲਕਾ ਕਰਦੇ ਲੈ ਕੇ ਜਾਓਗੇ ਉੱਪਰ ਤੱਕ।
ਆ ਦੇਖੋ, ਚਾਰੇ ਪੱਲੇ ਕੱਟੇ ਆ ਇਹਦੇ ਆਪਾਂ ਨੇ ਇੱਥੇ ਤੱਕ, ਇੱਥੇ ਤੱਕ ਵੀ ਆਪਾਂ ਚਾਰੇ ਪੱਲਿਆਂ ਤੇ ਇਸ ਤਰੀਕੇ ਨਾਲ ਕੱਟ ਲਗਾ ਦਾਂਗੇ। ਹੁਣ ਆਪਾਂ ਚੱਕਾਂਗੇ ਉੱਪਰ ਵਾਲੇ ਦੋ ਪੱਲੇ। ਦੇਖੋ, ਹੁਣ ਇਹਦੀ ਆਪਾਂ ਉੱਪਰ ਵਾਲੇ ਦੀ ਗਲਾਈ ਪਾ ਦੇਣੀ ਹੈ। ਦੇਖੋ, ਹੁਣ ਕੀ ਕਰਨਾ ਆਪਾਂ ਨੇ ਨੀਚੇ ਵਾਲੇ ਦੀ, ਨੀਚੇ ਵਾਲਾ ਗਲਾ ਦੇਖੋ ਆਪਾਂ ਨੇ ਉੱਪਰ ਉੱਚਾ ਰੱਖਣਾਗਾ। ਤੁਸੀਂ ਇੱਥੇ ਜ਼ਿਆਦਾ ਗਲਾਈ ਨਹੀਂ ਪਾਉਣੀ, ਤਾਂ ਤੁਸੀਂ ਹਲਕੀ ਜਿਹੀ ਗਲਾਈ ਹੈ ਜਿਹੜੀ ਉਹ ਬਾਹਰ ਤੱਕ ਲੈ ਕੇ ਜਾਓਗੇ। ਸ਼ੇਪ ਤੁਸੀਂ ਨੇ ਗਲਾਈ ਦੇ ਵਿੱਚ ਹੀ ਦੇਣੀ ਹੋਊਗੀ। ਆ ਦੇਖੋ, ਇੰਨੀ ਕੁ ਸ਼ੇਪ ਦੇ ਵਿੱਚ ਆਪਾਂ ਨੇ ਇਹਦੀ ਗਲਾਈ ਪਾਉਣੀ ਹੋਊ। ਇੱਥੇ ਆਪਾਂ ਕੱਟ ਲਗਾ ਦਾਂਗੇ ਜਿੱਥੇ ਆਪਣੀ ਸੀਨ ਆਊਗੀ। ਫਰੰਟ ਦੇਖੋ ਆਪਾਂ ਨੇ ਉਸੇ ਤਰੀਕੇ ਨਾਲ ਜਿਵੇਂ ਆਪਾਂ ਆਮ ਸੂਟਾਂ ਦਾ ਹਾਫ ਇੰਚ ਘੱਟ ਕਰਦੇ ਹਾਂ, ਉਸੇ ਤਰੀਕੇ ਨਾਲ ਤੁਸੀਂ ਨੇ ਇਹ ਘੱਟ ਕਰਨਾ, ਕਿਉਂਕਿ ਪਲੇਟ ਵਗੈਰਾ ਇਹਦੇ ਵਿੱਚ ਨਹੀਂ ਹੈਗੀ, ਤਾਂ ਤੁਸੀਂ ਤੁਹਾਡੀ ਸ਼ਰਟ ਆ ਜਿਹੜੀ ਉਹ ਲੂਜ਼ ਹੋਊਗੀ, ਪਿੱਛੇ ਵੱਲ ਨਹੀਂ ਜਾਊਗੀ। ਬਣਾਉਣ ਵੇਲੇ ਵੀ ਤੁਸੀਂ ਨੇ ਥੋੜਾ ਜਿਹਾ ਅੱਗੇ ਨੂੰ ਉਤਾਰਨਾ ਹੋਊਗਾ ਤੇ ਕਟਿੰਗ ਵੇਲੇ ਵੀ। ਹੁਣ ਦੇਖੋ ਆਪਾਂ ਇਹਦੀ ਕਟਿੰਗ ਕਰਨੀ ਆ ਗਲੇ ਦੀ, ਉਹ ਤੁਸੀਂ ਕਿਸ ਤਰੀਕੇ ਨਾਲ ਇਹਦੀ ਕਟਿੰਗ ਕਰੋਗੇ। ਜੀ ਦੇਖੋ, ਆਪਾਂ ਨੇ ਤੀਰਾ 15 ਇੰਚ ਪਾਇਆ ਸੀ, ਜਿਹੜੀ ਗਲੇ ਦੀ ਚੌੜਾਈ ਹੈਗੀ ਉਹ ਆਪਾਂ ਨੇ ਰੱਖਣੀ ਆ 5.5 ਪੌਣੇ 6 ਦੇ ਵਿੱਚ। ਦੇਖੋ ਇਸ ਤਰੀਕੇ ਨਾਲ 5.5 ਇੰਚ ਆ, ਦੇਖੋ 2.75 ਤੇ ਨਿਸ਼ਾਨ ਲਗਾਇਆ, ਜਿਹੜੀ ਚੌੜਾਈ ਹੋਊਗੀ ਗਲੇ ਦੀ ਮੰਨ ਲਓ 5.5 ਇੰਚ, ਪੌਣੇ 6 ਵੀ ਕਰ ਲਵਾਂਗੇ। ਹੁਣ ਤੁਸੀਂ ਪੱਟੀ ਦੇਖਣੀ ਆ, ਜਿਹੜੀ ਸੈਂਟਰ ਵਾਲੀ ਪੱਟੀ ਆ, ਦੇਖੋ ਮੈਂ ਤੁਹਾਨੂੰ ਕੁੜਤਾ ਦਿਖਾ ਰਹੀ ਆ ਇੱਕ ਵਾਰੀ। ਜਿਹੜੀ ਆਹ ਪੱਟੀ ਆ ਦੇਖੋ ਤੁਸੀਂ ਕਿੰਨੀ ਚੌੜਾਈ ਦੇ ਵਿੱਚ ਲਗਾ ਰਹੇ ਹੋਗੇ, ਆਹ ਵਾਲੀ ਪੱਟੀ ਆ ਜਿਹੜੀ ਤੁਸੀਂ ਕਿੰਨੀ ਚੌੜਾਈ ਦੇ ਵਿੱਚ ਲਗਾ ਰਹੇ ਹੋਗੇ, ਉਸੇ ਹਿਸਾਬ ਨਾਲ ਤੁਸੀਂ ਇਹਦੀ ਕੀ ਕਰਨੀ ਹੋਊਗੀ, ਇੱਥੋਂ ਚੌੜਾਈ ਦੀ ਕਟਿੰਗ ਕਰੋਗੇ। ਜਿਵੇਂ ਆਮ ਇਹ 1 ਇੰਚ ਦੇ ਵਿੱਚ ਲੱਗੀ ਹੋਈ ਹੈ ਤਾਂ ਆਪਾਂ 1 ਇੰਚ ਰੈਡੀ ਦੇ ਵਿੱਚ ਹੀ ਲਗਾਉਣੀ ਆ, ਤਾਂ ਤੁਸੀਂ ਉਸੇ ਤਰੀਕੇ ਨਾਲ ਇਹਦੀ ਸ਼ੇਪ ਕੱਢਣੀ ਹੋਊਗੀ, ਜਾਣੀ ਕਿ 7 7.5 ਦੇ ਵਿੱਚ ਆਪਾਂ ਇਹਦੀ ਕਟਿੰਗ ਕਰ ਦਾਂਗੇ। ਤੁਸੀਂ 7 ਇੰਚ ਵੀ ਕਟਾਈ ਕਰ ਸਕਦੇ ਹੋ, ਕਿਉਂਕਿ ਹਾਫ ਇੰਚ ਜਦੋਂ ਆਪਾਂ ਇਹਦੇ ਸੀਨ ਮਾਰਾਂਗੇ ਤਾਂ ਹਾਫ ਇੰਚ ਉਹਦੇ ਨਾਲ ਵੱਧ ਜਾਊਗਾ। ਹੁਣ ਲੰਬਾ ਦੇਖੋ ਤੁਸੀਂ ਇਹ ਕਿੰਨਾ ਕੱਟਣਾ, ਤੁਸੀਂ ਗਲੇ ਦੀ ਲੈਂਥ ਕਿੰਨੀ ਲੰਬੀ ਪਾ ਰਹੇ ਹੋ। ਦੇਖੋ ਜਿਵੇਂ ਆਮ ਗਲਾ ਆਪਾਂ 6.5 ਪੌਣੇ 7 ਦੇ ਵਿੱਚ ਲੰਬਾਈ ਪਾਉਂਦੇ ਆ, ਨੀਚੇ ਵਾਲੀ ਪੱਟੀ ਦੇਖ ਲਓ ਤੁਸੀਂ ਕਿੰਨੀ ਰੈਡੀ ਰੱਖਣੀ ਆ। ਜਿਵੇਂ ਆਪਾਂ 6 ਇੰਚ ਦੇ ਹਿਸਾਬ ਨਾਲ ਰੱਖਾਂਗੇ, ਕਿਉਂ ਜ਼ਿਆਦਾ ਲੰਬਾ ਇਹ ਗਲਾ ਅੱਛਾ ਨਹੀਂ ਲੱਗਦਾ ਹੈਗਾ। ਉੱਪਰੋਂ ਆਪਾਂ ਗਲੇ ਦੀ ਲੈਂਥ ਮਿਣਾਂਗੇ, ਨੀਚੇ ਤੋਂ ਆਪਾਂ 6 ਇੰਚ, ਟੋਟਲ ਦੇਖੋ ਕਿੰਨੇ ਇੰਚ ਦਾ ਨਿਸ਼ਾਨ ਹੋ ਗਿਆ, 13 ਇੰਚ ਦੇ ਉੱਪਰ ਨਿਸ਼ਾਨ ਹੋ ਗਿਆ ਜਿਹੜਾ ਉੱਪਰ ਵਾਲਾ ਨਿਸ਼ਾਨ ਆ, ਤਾਂ ਆਪਾਂ ਇਹਨੇ ਇੱਥੋਂ ਮਾਰਕ ਕਰ ਦੇਣਾ ਦੇਖੋ ਇਸ ਤਰੀਕੇ ਨਾਲ। ਹੁਣ ਜਿਹੜਾ ਤੁਸੀਂ ਆਹ ਗੈਪ ਲੈਣਾ ਉਹ ਕਿੰਨਾ ਲੈਣਾਗਾ ਨੀਚੇ ਤੋਂ, ਉੱਪਰੋਂ ਤਾਂ ਦੇਖੋ ਆਪਾਂ ਨੇ ਲਗਾ ਲਿਆ 7 ਇੰਚ, ਨੀਚੇ ਤੋਂ ਕਿੰਨਾ ਗੈਪ ਲਗਾਓਗੇ ਪੱਟੀ ਦੇ ਹਿਸਾਬ ਨਾਲ, ਜਿੰਨੀ ਪੱਟੀ ਆਪਾਂ ਚੌੜੀ ਲਗਾ ਰਹੇ ਹਾਂ। ਜੇ ਤੁਸੀਂ 1 ਇੰਚ ਪੱਟੀ ਚੌੜੀ ਲਗਾ ਰਹੇ ਹੋ ਤਾਂ ਪੌਣੇ ਇੰਚ ਦਾ ਨਿਸ਼ਾਨ ਲਗਾਇਓ, ਕਿਉਂਕਿ ਦੋ ਸੂਤ ਆਪਾਂ ਨੇ ਸਿਲਾਈ ਲਾਉਣ ਵੇਲੇ ਵੱਧ ਜੂਗਾ, ਉਹੀ 1 ਇੰਚ ਆਪਣੀ ਪੱਟੀ ਰੈਡੀ ਰਹਿ ਜੂਗੀ। ਦੋਨੋਂ ਸਾਈਡ ਤੇ ਪੱਟੀ ਆਊਗੀ, 1 ਇੰਚ ਇੱਧਰਲੀ ਸਾਈਡ, 1 ਇੰਚ ਇੱਧਰਲੀ ਸਾਈਡ। ਟੋਟਲ ਜਿਹੜਾ ਆਪਣਾ ਸੈਂਟਰ ਵਾਲਾ ਗੈਪ ਹੋਊਗਾ ਉਹ 2 ਇੰਚ ਦੇ ਵਿੱਚ ਰਹਿ ਜੂਗਾ। ਕੋਈ ਸ਼ੇਪ ਕੋਈ ਗਲਾਈ ਨਹੀਂ ਪਾਉਣੀ, ਤੁਸੀਂ ਇੱਥੋਂ ਨਿਸ਼ਾਨ ਰੱਖਣਾ ਦੇਖੋ ਆਹ ਚੀਜ਼ ਦਾ, ਉਧਰੋਂ ਉੱਪਰ ਵਾਲੇ ਤੋਂ ਤੁਸੀਂ ਇੱਥੋਂ ਇਸ ਤਰ੍ਹਾਂ ਸਿੱਧਾ ਮਾਰਕ ਕਰ ਲਓਗੇ ਆਹ ਚੀਜ਼ ਦੇ ਵਿੱਚ। ਹੁਣ ਇਹਦੀ ਆਪਾਂ ਨੇ ਇੱਥੋਂ ਕਟਿੰਗ ਕਰ ਦੇਣੀ ਹੈ।
ਇੱਥੋਂ ਬਿਲਕੁਲ ਤੁਸੀਂ ਇਸ ਤਰੀਕੇ ਨਾਲ ਸਿੱਧਾ ਨਿਸ਼ਾਨ ਕੱਟਿੰਗ ਕਰੋਗੇ। ਆ ਦੇਖੋ, ਆਹ ਸ਼ੇਪ ਦੇ ਵਿੱਚ ਆਪਣਾ ਪੀਸ ਨਿਕਲ ਜੂਗਾ ਵਿੱਚੋਂ, ਸੈਂਟਰ ਦੇ ਵਿੱਚੋਂ। ਹੁਣ ਜਿਹੜੀ ਬੈਕ ਨੈਕ ਕੱਢਣੀ ਆ ਤੁਸੀਂ, ਉਹ ਬੈਕ ਨੈਕ ਕਿੰਨੀ ਕੱਢੋਗੇ? ਦੇਖੋ, ਜਿਵੇਂ 3 3.5 ਦੇ ਵਿੱਚ, ਕਈ ਵਾਰ ਆਪਾਂ ਘੱਟ ਵੀ ਕੱਢ ਸਕਦੇ ਹਾਂ, ਕਈ ਵਾਰ ਜ਼ਿਆਦਾ ਉੱਚਾ ਕੋਈ ਪਹਿਨ ਨਹੀਂ ਸਕਦਾ, ਤਾਂ ਆਪਾਂ 3.5 ਇੰਚ ਦੇ ਵਿੱਚ ਕੱਢਾਂਗੇ। ਤੁਸੀਂ ਆਹ ਤੀਰੇ ਦਾ ਨਿਸ਼ਾਨ ਦੇਖੋ, ਇੱਥੋਂ ਇੰਨਾ ਹੋ ਗਿਆ। ਇਹ ਆਪਾਂ ਜਦੋਂ ਰੈਡੀ ਕਰਾਂਗੇ ਗਲੇ ਨੂੰ, ਅਸਲ ਤਾਂ ਪ੍ਰੋਪਰ ਉਦੋਂ ਕੱਢਿਆ ਜਾਂਦਾ, ਫਿਲਹਾਲ ਤੁਹਾਨੂੰ ਪਹਿਲਾਂ ਕੱਢ ਕੇ ਦਿਖਾ ਦਿੰਦੇ ਆ। ਤੁਸੀਂ ਇਸ ਤਰੀਕੇ ਨਾਲ ਮਿਣ ਲਓਗੇ। ਦੇਖੋ, 1 ਇੰਚ ਦੀ ਪੱਟੀ ਆਪਾਂ ਨੇ ਰੈਡੀ ਕਰਨੀ ਆ, ਦੋ ਸੂਤ ਇਹਦੇ ਉੱਪਰ ਆਪਾਂ ਚੜਾ ਕਰਾਂਗੇ ਜਿੰਨਾ ਆਪਣਾ ਮਾਰਜਨ ਦੇ ਵਿੱਚ ਆਊਗਾ। ਤਾਂ ਤੁਸੀਂ ਇੱਥੇ ਨਿਸ਼ਾਨ ਲਗਾ ਲਓਗੇ। ਨਿਸ਼ਾਨ ਤੋਂ ਦੋ ਸੂਤ ਤੁਸੀਂ ਨੇ ਇੱਧਰ ਨੂੰ ਕਟਿੰਗ ਕਰਨੀ ਹੈ, ਕਿਉਂਕਿ ਆਪਾਂ ਇਹਦੇ ਪੱਟੀ ਵੀ ਲਗਾਉਣੀ ਆ, ਉਸੇ ਹਿਸਾਬ ਨਾਲ ਇਹਦੀ ਸ਼ੇਪ ਆ ਜੂਗੀ। ਦੇਖੋ, ਆਹ ਗੋਲਾਈ ਦੇ ਵਿੱਚ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਆ ਸੀ। ਹੁਣ ਤੁਸੀਂ ਐਂ ਦੇਖ ਲਓਗੇ ਵੀ ਉੱਪਰ ਵਾਲਾ ਫਰੰਟ ਵਾਲਾ ਜਿਹੜਾ ਤੀਰਾ ਗਾ ਉਹ ਆਪਣਾ 4 ਇੰਚ ਆ ਤੇ ਨੀਚੇ ਵਾਲਾ ਤੀਰਾ ਆਪਣਾ 5 ਇੰਚ ਆ। ਹੁਣ ਆਪਾਂ ਇਹਦੀ ਕਰਦੇ ਆ ਬਾਜੂ ਦੀ ਕੱਟਿੰਗ। ਨੈਕ ਗਲੇ ਨੂੰ ਆਪਾਂ ਕਿਸ ਤਰੀਕੇ ਨਾਲ ਦੇਖੋ ਰੈਡੀ ਕਰ ਸਕਦੇ ਹਾਂ, ਬਿਲਕੁਲ ਸਿੰਪਲ ਤਰੀਕੇ ਦੇ ਵਿੱਚ ਦੱਸਾਂਗੇ ਤੁਹਾਨੂੰ ਤੇ ਸ਼ਾਰਟ ਦੇ ਵਿੱਚ। ਆਪਾਂ ਨੇ ਇਸ ਤਰ੍ਹਾਂ ਤੁਸੀਂ ਜਿਹੜੇ ਵੀ ਸਟੱਫ ਦੇ ਵਿੱਚ ਪੱਟੀ ਲਗਾਉਣੀ ਆ, ਉਹਨੂੰ ਰੇਵ ਕਟਿੰਗ ਕਰ ਲੈਣੀ ਆ। ਦੇਖੋ, ਆਪਾਂ ਨੇ ਰੇਵ ਦੇ ਵਿੱਚ ਕਟਿੰਗ ਕਰੀ ਆ ਤੇ ਪ੍ਰੈਸ ਦੇ ਨਾਲ ਉਹਨੂੰ ਇਸ ਤਰ੍ਹਾਂ ਫੋਲਡਿੰਗ ਕਰ ਲਿਆ। ਜਿੰਨੀ ਆਪਾਂ ਚੌੜਾਈ ਰੱਖਣੀ ਆ ਉਸੇ ਹਿਸਾਬ ਨਾਲ, ਜਿਵੇਂ ਆਪਾਂ 1 ਇੰਚ ਦੇ ਵਿੱਚ ਦਿਖਾਉਣੀ ਆ, ਉਸੇ ਤਰੀਕੇ ਨਾਲ ਆਪਾਂ ਨੇ ਪੱਟੀਆਂ ਕਰ ਲਈਆਂ। ਇਹ ਤੁਸੀਂ ਪੱਟੀਆਂ ਦੀ ਲੈਂਥ ਕਿਸ ਤਰੀਕੇ ਨਾਲ ਲਵਾਂਗੇ, ਕਿਉਂਕਿ ਆਪਣੇ ਵੇਸਟ ਲੇਸ ਨਹੀਂ ਇਸ ਤਰੀਕੇ ਨਾਲ ਉਹ ਕਰਨੀ ਹੈਗੀ, ਤਾਂ ਤੁਸੀਂ ਪੱਟੀਆਂ ਨੂੰ ਇਸ ਤਰੀਕੇ ਨਾਲ ਮਿਣ ਲਓਗੇ। ਦੇਖੋ, ਇੰਚ ਇੱਕ ਨੀਚੇ ਮਾਰਜਨ ਰੱਖ ਲਓਗੇ, ਉਸੇ ਹਿਸਾਬ ਨਾਲ ਉੱਪਰ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਆ ਉਸੇ ਹਿਸਾਬ ਨਾਲ ਇਹਨੂੰ ਆਪਾਂ ਲੈਂਥ ਲੈ ਲਈ ਇਹਨਾਂ ਦੀ, ਦੋਨਾਂ ਨੂੰ ਆਪਾਂ ਬਰਾਬਰ ਕਰ ਲਾਂਗੇ। ਦੇਖੋ, ਹੁਣ ਆਪਾਂ ਨੇ ਲੇਸ ਇਹਦੇ ਉੱਪਰ ਕਿਸ ਤਰੀਕੇ ਨਾਲ ਲਗਾਉਣੀ ਆ। ਆਹ ਆਪਣੇ ਕੋਲੇ ਦੇਖੋ ਲੇਸ ਆ ਗਈ, ਮੋਰ ਪੰਖੀਆ ਕਲਰ ਆ ਇਹਦੇ ਵਿੱਚ। ਆਫ ਆਪਾਂ ਨੇ ਪਲਾਜ਼ੋ ਦੇ ਨਾਲ ਪਹਿਨਣੀ ਆ, ਤਾਂ ਆਪਾਂ ਨੇ ਆਫ ਕਲਰ ਦਾ ਇਹ ਕੱਪੜਾ ਲਗਾ ਲਿਆ। ਆਹ ਲੇਸ ਆ ਜਿਹੜੀ ਆਪਾਂ ਇਹਦੇ ਨਾਲ ਦੀ ਲੈਤੀ ਆ, ਜਿੱਦਾਂ ਦਾ ਕਲਰ ਆ। ਦੇਖੋ, ਇਹ ਲੇਸ ਤੁਸੀਂ ਚੌੜੀ ਦੇ ਵਿੱਚ ਵੀ ਲਗਾ ਸਕਦੇ ਹੋ, ਪਤਲੇ ਵਿੱਚ ਲਗਾਉਣੀ ਆ ਪਤਲੀ ਵੀ ਲਗਾ ਸਕਦੇ ਹੋ। ਫਿਲਹਾਲ ਕੱਟ ਵਰਕ ਦੇ ਵਿੱਚ ਲੈਸ ਲਿਆ ਕਰੋ, ਉਹਦੀ ਗੈਟਅਪ ਜ਼ਿਆਦਾ ਬਣਦੀ ਆ। ਤਾਂ ਆਪਾਂ ਇਹਦੀ ਪੁੱਠ ਸਿੱਧ ਦੇਖਾਂਗੇ। ਦੇਖੋ, ਤਾਂ ਜਿਹੜਾ ਸਿੱਧਾ ਹੋਊਗਾ ਉਹ ਆਪਾਂ ਉੱਪਰਲੇ ਪਾਸੇ ਰੱਖਣਾ ਹੋਊਗਾ, ਇਹ ਇਸ ਤਰੀਕੇ ਨਾਲ। ਜਿੰਨੀ ਤੁਸੀਂ ਪੱਟੀ ਚੌੜੀ ਦਿਖਾਈ ਦੇਣੀ ਆ, ਦੇਖੋ ਉਸੇ ਹਿਸਾਬ ਨਾਲ ਇਹਦਾ ਗੈਪ ਰੱਖਣਾ ਹੋਊਗਾ। ਜਿਵੇਂ 1 ਇੰਚ ਦਾ ਆਪਾਂ ਨੇ ਗੈਪ ਰੱਖਣਾ, ਤਾਂ ਉਸੇ ਹਿਸਾਬ ਨਾਲ ਇਹਦਾ ਆਪਾਂ ਪੱਟੀ ਨੂੰ ਚੌੜਾਈ ਰੱਖ ਲਾਂਗੇ। ਤਾਂ ਸਿਰੇ ਸਿਰੇ ਤੇ ਆਪਾਂ ਇਹਦੀ ਸਿਲਾਈ ਲਗਾਉਣੀ ਆ। ਦੇਖੋ, ਜਿਹੜੀ ਲੇਸ ਆ ਗਈ, ਨੀਚੇ ਵਾਲਾ ਕੱਪੜਾ ਰੇਵ ਹੁੰਦਾ, ਉਹਨੂੰ ਬਿਲਕੁਲ ਵੀ ਖਿੱਚਣਾ ਨਹੀਂ ਹੈਗਾ। ਜਿਹੜੀ ਲੇਸ ਆ ਉਹ ਆਪਾਂ ਤੁਸੀਂ ਇਸ ਤਰ੍ਹਾਂ ਖਿੱਚ ਕੇ ਰੱਖੋਗੇ।
ਦੇਖੋ, ਇੱਕ ਪੱਟੀ ਆਪਾਂ ਨੇ ਰੈਡੀ ਕਰ ਲਈ, ਇਸੇ ਤਰੀਕੇ ਨਾਲ ਆਪਾਂ ਨੇ ਦੂਜੀ ਪੱਟੀ ਨੂੰ ਰੈਡੀ ਕਰ ਲੈਣਾਗਾ। ਹਾਂਜੀ, ਦੇਖੋ ਆਪਾਂ ਨੇ ਇਹ ਦੋਨੋਂ ਪੱਟੀਆਂ ਨੂੰ ਰੈਡੀ ਕਰ ਲਿਆ। ਹੁਣ ਆਪਾਂ ਕਿਸ ਤਰੀਕੇ ਨਾਲ ਇਹਨੂੰ ਕੱਪੜੇ ਦੇ ਆਪਣਾ ਸ਼ਰਟ ਦੇ ਉੱਪਰ ਜੜਾਂਗੇ, ਉਹ ਤੁਸੀਂ ਦੇਖਣਾਗਾ। ਹੁਣ ਸਭ ਤੋਂ ਪਹਿਲਾਂ ਦੇਖੋ ਨੀਚੇ ਇਹਦਾ ਕੀ ਕਰੋਗੇ, ਜਿੰਨਾ ਆਪਾਂ ਇਹਦਾ ਚੜ੍ਹਾਅ ਰੱਖਣਾ ਤੁਸੀਂ ਇੱਥੇ ਮਾਰਕ ਵੀ ਕਰ ਸਕਦੇ ਹੋ, ਅੰਦਾਜ਼ੇ ਨਾਲ ਰੱਖਣਾ ਤੁਸੀਂ ਅੰਦਾਜ਼ੇ ਨਾਲ ਵੀ ਰੱਖ ਸਕਦੇ ਹੋ, ਕਿਉਂਕਿ ਆਹ ਚੀਜ਼ ਦੇ ਵਿੱਚ ਆਪਣੇ ਇੱਥੇ ਇਸ ਤਰ੍ਹਾਂ ਰੇਵ ਨਾ ਹੋਵੇ ਵੀ ਕਈ ਵਾਰ ਉੱਪਰ ਨੀਚੇ ਚਲੀ ਜਾਵੇ ਇੱਕ ਸਾਈਡ, ਤੁਸੀਂ ਉਸੇ ਹਿਸਾਬ ਦੇ ਨਾਲ ਰੱਖਣਾ ਹੋਊਗਾ। ਤਰੀਕੇ ਨਾਲ ਇਹਦੀ ਫਿਨਿਸ਼ਿੰਗ ਦੇਣੀ ਆ। ਦੇਖੋ ਜਿੰਨਾ ਆਪਾਂ ਆਹ ਕੱਪੜੇ ਦਾ ਮਾਰਜਨ ਦੇਣਾ, ਉਸੇ ਹਿਸਾਬ ਨਾਲ ਤੁਸੀਂ ਆਹ ਵਾਲੇ ਗੈਪ ਇਹਦਾ ਰੱਖ ਲਓਗੇ। ਆਹ ਦੇਖੋ ਇਸ ਤਰੀਕੇ ਨਾਲ, ਕਿਉਂਕਿ ਆਪਾਂ ਨੇ ਸੀਨ ਲਾਉਣ ਵੇਲੇ ਆਪਾਂ ਨੂੰ ਪਤਾ ਚੱਲ ਜੂਗਾ ਵੀ ਆਪਾਂ ਨੇ ਮਾਰਜਨ ਇਹਦਾ ਕਿੰਨਾ ਦੇ ਰਹੇ ਹਾਂਗੇ। ਇਸੇ ਤਰੀਕੇ ਨਾਲ ਆਪਾਂ ਨੇ ਆਹ ਪੱਟੀ ਦੀ ਫਿਨਿਸ਼ਿੰਗ ਦੇ ਲੈਣੀ ਆ। ਇਸ ਤਰੀਕੇ ਨਾਲ ਦੇਖੋ ਜਿਹੜੀ ਆਪਣੀ ਸ਼ਰਟ ਆ, ਕੁੜਤਾ ਜਾਨੀ ਕਿ ਉਹਨੂੰ ਆਪਾਂ ਸਿੱਧਾ ਪਾਸਾ ਰੱਖਾਂਗੇ, ਜਿਹੜੀ ਆਪਣੀ ਆ ਲੇਸ ਆ ਤਾਂ ਆਪਾਂ ਇਸ ਤਰੀਕੇ ਨਾਲ ਇਹਨੂੰ ਉਲਟੀ ਸਾਈਡ ਰੱਖਾਂਗੇ, ਲੇਸ ਆਪਾਂ ਨੀਚੇ ਰੱਖ ਲੈਣੀ ਆ, ਉੱਪਰੋਂ ਆਪਾਂ ਨੇ ਸ਼ੁਰੂ ਕਰਕੇ ਲੈ ਕੇ ਜਾਣੀ ਆ। ਦੇਖੋ ਇਸ ਤਰੀਕੇ ਨਾਲ ਜਿੰਨਾ ਆਪਾਂ ਨੇ ਇਹਦੇ ਵਿੱਚ ਮਾਰਜਨ ਰੱਖਿਆ ਉਸੇ ਹਿਸਾਬ ਨਾਲ ਆਪਾਂ ਨੇ ਇਹਦੇ ਵਿੱਚ ਮਾਰਜਨ ਰੱਖਣਾ ਹੋਊਗਾ। ਬਿਲਕੁਲ ਜਿਹੜੀ ਆਪਾਂ ਨੇ ਲੇਸ ਵੇਲੇ ਸਿਲਾਈ ਲਗਾਈ ਹੈ ਉਸੇ ਸਿਲਾਈ ਦੇ ਵਿੱਚ ਤੁਸੀਂ ਸਿਲਾਈ ਨੂੰ ਲਗਾਓਗੇ। ਹਾਂਜੀ, ਹੁਣ ਦੇਖੋ ਜਿੱਥੋਂ ਆਪਾਂ ਨੇ ਚੌਰਸ ਬਣਾਇਆ ਹੈ, ਪੂਰਾ ਕਟਿੰਗ ਕਰਿਆ ਹੋਇਆ ਹੈਗਾ, ਤੁਸੀਂ ਉੱਥੇ ਤੱਕ ਪਹੁੰਚ ਗਏ। ਦੇਖੋ ਆਪਾਂ ਆਹ ਹੁਣ ਇੱਥੇ ਵੀ ਜਿੰਨਾ ਆਪਾਂ ਆਹ ਸਾਈਡਾਂ ਤੇ ਮਾਰਜਨ ਦਿੱਤਾ ਓਨਾ ਹੀ ਆਪਾਂ ਨੀਚੇ ਤੋਂ ਰੱਖਣਾਗਾ। ਇੱਥੇ ਆ ਕੇ ਆਪਾਂ ਪੱਕਾ ਕਰ ਦਾਂਗੇ। ਹੁਣ ਆਪਾਂ ਨੇ ਦੇਖੋ ਕੱਟ ਕਰਤਾ, ਤਾਂ ਆਪਾਂ ਆਹ ਚੀਜ਼ ਆਪਣੀ ਐਦਾਂ ਬਣ ਕੇ ਰੈਡੀ ਹੋ ਜੂਗੀ। ਇਸੇ ਤਰੀਕੇ ਨਾਲ ਆਪਾਂ ਦੂਸਰੇ ਪਾਸੇ ਲਗਾ ਕੇ ਲੈ ਕੇ ਜਾਵਾਂਗੇ। ਹੁਣ ਜਿੰਨਾ ਤੁਸੀਂ ਨੇ ਇੱਥੋਂ ਮਾਰਜਨ ਰੱਖ ਕੇ ਇਹਦਾ ਕੱਪੜੇ ਦਾ ਰੱਖਿਆ, ਦੇਖੋ ਇਸ ਤਰੀਕੇ ਨਾਲ ਸਾਈਡ ਤੋਂ ਸਿਰਫ ਆਪਾਂ ਨੇ 2 ਸੂਤ ਦਾ ਹੀ ਮੰਨ ਕੇ ਚੱਲੋ ਇੰਨਾ ਕੁ ਰੱਖਿਆ, ਉਸੇ ਹਿਸਾਬ ਨਾਲ ਆਪਾਂ ਨੇ ਇਧਰੋਂ ਰੱਖਣਾਗਾ। ਹਾਂਜੀ, ਦੇਖੋ ਆਪਾਂ ਨੇ ਇਹ ਦੋਨੋਂ ਪੱਟੀਆਂ ਇਸ ਤਰੀਕੇ ਨਾਲ ਲਗਾ ਲਈਆਂ। ਹੁਣ ਆਪਾਂ ਨੇ ਇੱਥੇ ਕੱਟ ਲਗਾਉਣੇ ਆ, ਹਲਕੇ ਹਲਕੇ ਕੱਟ ਲਗਾਉਣੇ ਆ। ਦੇਖੋ ਜ਼ਿਆਦਾ ਉਹਦੇ ਵਿੱਚ ਨਹੀਂ ਲਗਾਉਣੇ, ਜਿੱਥੇ ਤੱਕ ਆਪਾਂ ਨੇ ਸਿਲਾਈ ਨੂੰ ਬੰਦ ਕੀਤਾ ਉੱਥੇ ਤੱਕ ਤੁਸੀਂ ਇਸ ਤਰ੍ਹਾਂ ਕੱਟ ਲਗਾ ਲਓਗੇ। ਇਸੇ ਤਰੀਕੇ ਨਾਲ ਤੁਸੀਂ ਇੱਧਰ ਕੱਟ ਲਗਾਓਗੇ। ਤਾਂ ਆਪਾਂ ਇਹਨੂੰ ਆਹ ਚੀਜ਼ ਨੂੰ ਇਸ ਤਰੀਕੇ ਨਾਲ ਇਹਨੂੰ ਆਹ ਚੀਜ਼ ਫੋਲਡਿੰਗ ਕਰ ਲਾਂਗੇ। ਹੁਣ ਆਪਾਂ ਤੁਹਾਨੂੰ ਇੱਕ ਵਾਰੀ ਪ੍ਰੈਸ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਸਿੱਧਾ ਕਰਕੇ ਦਿਖਾ ਰਹੇ ਹਾਂ ਵੀ ਕਿੰਨੀ ਫਿਨਿਸ਼ਿੰਗ ਆਈ ਹੈ ਦੇਖੋ ਇਹਦੇ ਵਿੱਚ। ਫਿਰ ਬਾਅਦ ਚ ਆਪਾਂ ਤੁਹਾਨੂੰ ਕੱਪੜਾ ਲਗਾਉਣਾ ਦੱਸਾਂਗੇ ਵੀ ਤੁਸੀਂ ਕਿਸ ਤਰੀਕੇ ਨਾਲ ਇਹਦੇ ਵਿੱਚ ਕੱਪੜਾ ਲਗਾਉਣਾਗਾ ਆਹ ਵਾਲੀ ਚੀਜ਼ ਤੇ। ਦੇਖੋ ਆਹ ਇਦਾਂ ਦਾ ਬਣ ਕੇ ਆਪਣਾ ਰੈਡੀ ਹੋ ਗਿਆ। ਹੁਣ ਆਪਾਂ ਇਹਦੇ ਉੱਪਰ ਸਿਲਾਈ ਲਗਾਉਣੀ ਆ ਦੇਖੋ, ਤੇ ਆਹ ਚੀਜ਼ ਨੂੰ ਇੱਥੋਂ ਆਪਾਂ ਨੇ ਪੱਕਾ ਕਰ ਦੇਣਾ। ਫਿਰ ਇਹਦੇ ਨੀਚੇ ਤੁਸੀਂ ਕੱਪੜਾ ਦੇਖੋ ਆਫ ਵਾਈਟ ਵੀ ਰੱਖ ਸਕਦੇ ਹੋ, ਪ੍ਰਿੰਟਡ ਵੀ, ਜ਼ਿਆਦਾਤਰ ਪ੍ਰਿੰਟਡ ਅੱਛਾ ਲੱਗੂਗਾ ਕਿਉਂਕਿ ਆਹ ਚੀਜ਼ ਆਪਾਂ ਨੇ ਆਫ ਲਗਾਈ ਆ। ਤਾਂ ਹੁਣ ਆਪਾਂ ਇਹਦੇ ਇੱਥੇ ਸੀਨ ਲਗਾ ਦੇਣੀ ਆ। ਪੈਰ ਪੈਰ ਦਾ ਮਾਰਜਨ ਛੱਡ ਕੇ ਲਗਾਵਾਂਗੇ, ਬਿਲਕੁਲ ਆਪਾਂ ਨਾਲ ਨਹੀਂ ਲਗਾਉਣੀ।
ਕਿਉਂਕਿ ਜਿਹੜਾ ਨੀਚੇ ਵਾਲਾ ਮਾਰਜਨ ਹੋਊਗਾ ਨਾਲੇ ਆਪਣਾ ਉਹ ਦਬ ਜੂਗਾ, ਇਹਦੇ ਇੰਟਰਲੌਕ ਵਗੈਰਾ ਕਰਨ ਦੀ ਕੋਈ ਜ਼ਰੂਰਤ ਨਹੀਂ ਪੈਣੀ। ਹਾਂਜੀ, ਦੇਖੋ ਹੁਣ ਆਪਾਂ ਨੇ ਇਹਦੇ ਨੀਚੇ ਕੱਪੜਾ ਲਗਾਉਣਾਗਾ, ਤੁਸੀਂ ਕਿਸ ਤਰੀਕੇ ਨਾਲ ਇਹਦਾ ਕੱਪੜਾ ਲਗਾਓਗੇ। ਇਹ ਆਪਾਂ ਨੇ ਕੱਪੜਾ ਡਬਲ ਫੋਲਡਿੰਗ ਦੇ ਵਿੱਚ ਦੇਖੋ ਇਸ ਤਰੀਕੇ ਨਾਲ ਕਰ ਲਿਆ, ਪ੍ਰਿੰਟਡ ਕੱਪੜਾ ਕਰਾਂਗੇ ਆਪਾਂ। ਤੇ ਇਹਦੇ ਸਾਈਡਾਂ ਤੇ ਤੁਸੀਂ ਕਿਸ ਤਰੀਕੇ ਨਾਲ ਇਹਨੂੰ ਵਿੱਚ ਫਿਕਸ ਕਰ ਸਕਦੇ ਹੋਗੇ। ਦੇਖੋ ਆਹ ਕੱਪੜਾ ਆਪਾਂ ਏਦਾਂ ਰੱਖ ਲਿਆ, ਉੱਪਰੋਂ ਆਪਾਂ ਨੇ ਨਿਸ਼ਾਨ ਲਗਾ ਲਿਆ, ਕਿੰਨਾ ਆਪਾਂ ਨੂੰ ਨਿਸ਼ਾਨ ਚਾਹੀਦਾ ਇਹਦੇ ਵਿੱਚ, ਵੀ ਮੰਨ ਲਓ ਗੈਪ ਪਾਉਣਾ ਜਿਹੜਾ ਆਪਾਂ ਨੇ ਉਹ ਵੀ ਉਸੇ ਹਿਸਾਬ ਨਾਲ ਰੱਖਾਂਗੇ। ਤੁਸੀਂ ਕੱਪੜੇ ਨੂੰ ਇਸ ਤਰੀਕੇ ਨਾਲ ਟਿਕਾ ਲੈਣਾ, ਦੇਖੋ ਆਹ ਚੀਜ਼ ਨੂੰ ਬਿਲਕੁਲ ਸਹੀ ਤਰੀਕੇ ਨਾਲ ਉੱਪਰ ਨੀਚੇ ਦੇਖਣਾਗਾ ਵੀ ਮਾਰਜਨ ਤੁਹਾਡਾ ਨਿਕਲ ਤਾਂ ਨਹੀਂ ਰਿਹਾ, ਤਾਂ ਤੁਸੀਂ ਉਸੇ ਹਿਸਾਬ ਦੇ ਨਾਲ ਇਹਨੂੰ ਰੱਖੋਗੇ। ਇਸੇ ਤਰ੍ਹਾਂ ਹੀ ਆਪਾਂ ਨੀਚੇ ਵੀ ਇਸ ਤਰ੍ਹਾਂ ਕਰਨਾਗਾ ਵੀ ਆਪਣਾ ਜਿਹੜਾ ਮਾਰਜਨ ਆ ਉਹ ਨੀਚੇ ਤੋਂ ਨਿਕਲੇ ਨਾ। ਹੁਣ ਤੁਸੀਂ ਇਹਦੇ ਵਿੱਚ ਇੱਥੇ ਸੀਨ ਲਗਾ ਲਓਗੇ, ਦੇਖੋ ਇੱਥੇ ਲਗਾਉਣੀ ਹੈ ਇੱਥੇ ਲਗਾ ਸਕਦੇ ਹੋ, ਇਧਰੋਂ ਲਗਾਉਣੀ ਹੈ ਇੱਧਰ ਲਗਾ, ਇਹ ਤੁਹਾਡੀ ਆਪਣੀ ਮਰਜ਼ੀ ਹੋਊਗੀ ਕਿੱਥੇ ਤੁਸੀਂ ਸੀਨ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਫਿਨਿਸ਼ਿੰਗ ਦੇ ਸਕਦੇ ਹੋਗੇ।
बहुत कुछ चलहा के भइले बा। सब हो गइल।
ਬਿਲਕੁਲ ਨਾਰਮਲ ਹੱਥ ਦੇ ਨਾਲ ਖਿੱਚਣਾ ਨਹੀਂ ਬਿਲਕੁਲ ਵੀ ਕੱਪੜੇ ਨੂੰ, ਤਾਂ ਤੁਸੀਂ ਇਸ ਤਰੀਕੇ ਨਾਲ ਸੀਨ ਲਗਾ ਲਓਗੇ ਇਹਦੇ ਉੱਪਰ। ਇਸੇ ਤਰੀਕੇ ਨਾਲ ਆਪਾਂ ਇਧਰੋਂ ਲੈ ਕੇ ਜਾਵਾਂਗੇ। ਆਪਣੇ ਉੱਪਰੋਂ ਗਲੇ ਦੇ ਦੇਖੋ ਮਿਣਕੇ ਨਿਸ਼ਾਨ ਲਗਾਏ ਹੋਏ ਆ, ਉਸੇ ਹਿਸਾਬ ਦੇ ਨਾਲ ਤੁਸੀਂ ਨੇ ਆਹ ਵਾਲੇ ਨਿਸ਼ਾਨ ਵੀ ਉਦਾਂ ਹੀ ਲਗਾਉਣੇ ਹੋਣਗੇ, ਜਿੰਨਾ ਤੁਹਾਨੂੰ ਗਲੇ ਦੀ ਲੈਂਥ ਚਾਹੀਦੀ ਹੋਊਗੀ ਉਸੇ ਹਿਸਾਬ ਨਾਲ ਤੁਸੀਂ ਇਹਦੀ ਲੈਂਥ ਲਗਾਓਗੇ। ਬਹੁਤ ਹੀ ਸਿੰਪਲ ਤਰੀਕੇ ਦੇ ਵਿੱਚ ਦੱਸ ਰਿਹਾ ਤੇ ਜਲਦੀ ਬਣੂਗਾ। ਦੇਖੋ ਇਹ ਵਾਲਾ ਗਲਾ, ਨਾਲੇ ਆਪਣਾ ਗਲਾ ਫੈਂਸੀ ਲੁੱਕ ਦੇ ਵਿੱਚ ਆਊਗਾ। ਜੀ ਦੇਖੋ ਆਹ ਗਲਾ ਇਦਾਂ ਦਾ ਬਣ ਕੇ ਆਪਣਾ ਬਿਲਕੁਲ ਰੈਡੀ ਹੋ ਗਿਆ। ਆਹ ਲੁੱਕ ਦੇ ਵਿੱਚ ਗਲਾ ਆਇਆ ਦੇਖੋ।